ਇਹ ਦੁਨੀਆ ਧੋਖੇਬਾਜ਼ਾਂ ਦੀ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰੀਏ। ਗੰਗਾ ਦੇ ਪੰਡਿਤ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਰਮਜੀਤ ਅਨਮੋਲ। ਅੱਜ ਮੈਂ ਭਾਜੀ ਹੋਣਾਂ ਨਾਲ ਬੈਠਾ, ਸ਼੍ਰੀ ਚਰਨਜੀਤ ਅਹੂਜਾ ਜੀ, ਸੰਗੀਤ ਸਮਰਾਟ ਜੀ ਨਾਲ, ਔਰ ਮੈਂ ਬਲੈਸਡ ਹਾਂ ਕਿ ਇਹਨਾਂ ਨੇ ਚਰਨਜੀਤ ਅਹੂਜਾ ਬ੍ਰਾਂਡ ਜਿਹੜਾ ਹਾਰਮੋਨੀਅਮ ਇਹ ਹੁਣ ਸ਼ੁਰੂ ਕੀਤਾ ਹੈ ਜੀ। ਤੇ ਮੈਂ ਇਸ ਗੱਲੋਂ ਬਲੈਸਡ ਹਾਂ ਕਿ ਸਭ ਤੋਂ ਪਹਿਲਾ ਪੀਸ ਮੈਂ ਭਾਜੀ ਨੂੰ ਕਿਹਾ ਸੀ ਕਿ ਮੈਂ ਲੈਣਾ, ਇਹਨਾਂ ਨੇ ਨੰਬਰ ਲਿਖਿਆ ਹੋਇਆ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਲਿਆਉਣ 'ਚ। ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ, ਐਦਾਂ ਹੀ ਤੁਸੀਂ ਸੰਗੀਤ ਪੂਰੀ ਦੁਨੀਆ ਦੇ ਵਿੱਚ ਬਖੇਰਦੇ ਰਹੋ ਔਰ ਇਹ ਹਾਰਮੋਨੀਅਮ ਵੀ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਕਾਮਯਾਬ ਹੋਵੇ। Thank you.
Thank you.
ਇਹ ਦੁਨੀਆ ਧੋਖੇਬਾਜ਼ਾਂ ਦੀ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰੀਏ। ਗੰਗਾ ਦੇ ਪੰਡਿਤ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਰਮਜੀਤ ਅਨਮੋਲ। ਅੱਜ ਮੈਂ ਭਾਜੀ ਹੋਣਾਂ ਨਾਲ ਬੈਠਾ, ਸ਼੍ਰੀ ਚਰਨਜੀਤ ਅਹੂਜਾ ਜੀ, ਸੰਗੀਤ ਸਮਰਾਟ ਜੀ ਨਾਲ, ਔਰ ਮੈਂ ਬਲੈਸਡ ਹਾਂ ਕਿ ਇਹਨਾਂ ਨੇ ਚਰਨਜੀਤ ਅਹੂਜਾ ਬ੍ਰਾਂਡ ਜਿਹੜਾ ਹਾਰਮੋਨੀਅਮ ਇਹ ਹੁਣ ਸ਼ੁਰੂ ਕੀਤਾ ਹੈ ਜੀ। ਤੇ ਮੈਂ ਇਸ ਗੱਲੋਂ ਬਲੈਸਡ ਹਾਂ ਕਿ ਸਭ ਤੋਂ ਪਹਿਲਾ ਪੀਸ ਮੈਂ ਭਾਜੀ ਨੂੰ ਕਿਹਾ ਸੀ ਕਿ ਮੈਂ ਲੈਣਾ, ਇਹਨਾਂ ਨੇ ਨੰਬਰ ਲਿਖਿਆ ਹੋਇਆ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਲਿਆਉਣ 'ਚ। ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ, ਐਦਾਂ ਹੀ ਤੁਸੀਂ ਸੰਗੀਤ ਪੂਰੀ ਦੁਨੀਆ ਦੇ ਵਿੱਚ ਬਖੇਰਦੇ ਰਹੋ ਔਰ ਇਹ ਹਾਰਮੋਨੀਅਮ ਵੀ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਕਾਮਯਾਬ ਹੋਵੇ। Thank you.
Thank you.
ਇਹ ਦੁਨੀਆ ਧੋਖੇਬਾਜ਼ਾਂ ਦੀ, ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ, ਮੂੰਹੋਂ ਮੋਮਨ ਦਿਲ ਦੇ ਕਾਫਰੀਏ। ਗੰਗਾ ਦੇ ਪੰਡਿਤ ਲੱਗਦੇ ਨੇ, ਇਹ ਦੁਨੀਆ ਧੋਖੇਬਾਜ਼ਾਂ ਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਰਮਜੀਤ ਅਨਮੋਲ। ਅੱਜ ਮੈਂ ਭਾਜੀ ਹੋਣਾਂ ਨਾਲ ਬੈਠਾ, ਸ਼੍ਰੀ ਚਰਨਜੀਤ ਅਹੂਜਾ ਜੀ, ਸੰਗੀਤ ਸਮਰਾਟ ਜੀ ਨਾਲ, ਔਰ ਮੈਂ ਬਲੈਸਡ ਹਾਂ ਕਿ ਇਹਨਾਂ ਨੇ ਚਰਨਜੀਤ ਅਹੂਜਾ ਬ੍ਰਾਂਡ ਜਿਹੜਾ ਹਾਰਮੋਨੀਅਮ ਇਹ ਹੁਣ ਸ਼ੁਰੂ ਕੀਤਾ ਜੀ। ਤੇ ਮੈਂ ਇਸ ਗੱਲੋਂ ਬਲੈਸਡ ਹਾਂ ਕਿ ਸਭ ਤੋਂ ਪਹਿਲਾ ਪੀਸ ਮੈਂ ਭਾਜੀ ਨੂੰ ਕਿਹਾ ਸੀ ਕਿ ਮੈਂ ਲੈਣਾ, ਇਹਨਾਂ ਨੇ ਨੰਬਰ ਲਿਖਿਆ ਹੋਇਆ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਲਿਆਉਣ 'ਚ। ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ, ਐਦਾਂ ਹੀ ਤੁਸੀਂ ਸੰਗੀਤ ਪੂਰੀ ਦੁਨੀਆ ਦੇ ਵਿੱਚ ਬਖੇਰਦੇ ਰਹੋ ਔਰ ਇਹ ਹਾਰਮੋਨੀਅਮ ਵੀ ਪੂਰੀ ਦੁਨੀਆ ਦੇ ਵਿੱਚ ਤੁਹਾਡਾ ਕਾਮਯਾਬ ਹੋਵੇ। Thank you.